ਮਾਨ ਸਾਹਿਬ ਨੂੰ, ਚੀਫ ਮਿਨਿਸਟਰ ਸਾਹਿਬ ਨੂੰ ਕਿ ਹੁਣ ਵਤਨ ਪਰਤੋ। ਤੁਸੀਂ ਤਾਮਿਲਨਾਡੂ ਫਿਰਦੇ ਹੋ, ਚੰਗਾ ਨਹੀਂ ਲੱਗਦਾ। ਪੰਜਾਬ ਡੁੱਬਦਿਆਂ ਨੂੰ ਕਈ ਹਫ਼ਤੇ ਹੋ ਗਏ ਨੇ। ਕਿਰਪਾ ਕਰੋ, ਛੁੱਟੀ ਆਪਣੀ ਜਿਹੜੀ ਕੈਂਸਲ ਕਰੋ, ਜਿਹੜੀ ਫਰਲੋ ਤੇ ਗਏ ਹੋ ਤੇ ਵਾਪਸ ਆਓ ਤੇ ਆਪਣੀ ਜ਼ਿੰਮੇਵਾਰੀ ਸੰਭਾਲੋ। ਨੰਬਰ 1, ਮੰਤਰੀਆਂ ਦੇ ਘੱਲਿਆਂ ਇੱਥੇ ਖੇਡ ਕੋਈ ਨਹੀਂ ਬਣੀ, ਸਾਨੂੰ ਵੀ ਪਤਾ। ਤੁਹਾਡੀ ਸਰਕਾਰ ਦੇ ਵਿੱਚ ਮੰਤਰੀ ਤੇ ਨਿਰੇ ਸੰਤਰੀ, ਕੋਈ ਇਹਨਾਂ ਦੀ ਸੁਣਵਾਈ ਹੈ ਨਹੀਂ। ਤੁਸੀਂ ਨਿਰਾ ਕਿਉਂਕਿ ਪਤਾ ਲੱਗਾ ਲੀਡਰ ਆਫ the opposition, ਵਿਰੋਧੀ ਧਿਰ ਦਾ ਲੀਡਰ ਆਣਾ, ਤੇ ਦੋ ਕੁ ਆਪਣੇ ਮੰਤਰੀ ਉਰਫ ਸੰਤਰੀ ਇੱਥੇ ਘਲਾ ਦਿੱਤੇ ਨੇ ਕਿ ਅੱਖਾਂ ਜਾ ਕੇ ਪੂੰਝ ਜਾਓ, ਇਹਨਾਂ ਨੂੰ ਆਸ ਉਮੀਦ ਲੋਕਾਂ ਨੂੰ ਹੋ ਜੇ। ਸਾਡੇ ਨਾਲ ਹੁਣੇ ਹੀ ਭਾਰਤੀ ਕਿਸਾਨ ਯੂਨੀਅਨ ਦੇ ਸਾਡੇ ਵੀਰ, ਸੰਘਰਸ਼ ਕਮੇਟੀ ਜਿਹੜੀ ਇਹਨਾਂ ਦੀ ਹੈ, ਮੰਡ ਸਾਹਿਬ ਨੇ, ਬਾਊਪੁਰ ਸਾਹਿਬ ਸਰਵਨ ਸਿੰਘ ਜੀ ਨੇ ਆਪਣੀ ਗੱਲ ਰੱਖੀ।
ਕਿਸਾਨ ਸੰਘਰਸ਼ ਸਰਵਨ ਸਿੰਘ ਬਾਊਪੁਰ।
ਅਸੀਂ ਵੀ ਸਮੁੱਚੀ ਕਾਂਗਰਸ ਵੱਲੋਂ ਮੰਗ ਕਰਦੇ ਹਾਂ ਕਿ ਜਿੱਥੇ 100% ਫਸਲ ਦਾ ਖਰਾਬਾ ਹੋ, ਐਂਡ ਮੈਂ ਉਹ ਚੀਜ਼ ਦੁਹਰਾਉਣਾ ਚਾਹੁੰਦਾ ਜਿਹੜੀ ਕਿਸੇ ਟਾਈਮ ਸੀਐਮ ਸਾਹਿਬ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਤੇ ਮੰਗ ਕੀਤੀ ਸੀ ਤੇ ਗੱਲ ਕਹੀ ਸੀ ਕਿ ਦਿੱਲੀ ਵਿੱਚ ਜਦੋਂ ਖਰਾਬਾ ਹੋਇਆ ਸੀ 50,000 ਰੁਪਈਆ ਦਿੱਤਾ, ਪਿਛਲੀਆਂ ਸਰਕਾਰਾਂ 17,000 ਰੁਪਈਆ ਦਿੰਦੀਆਂ ਰਹੀਆਂ। ਇਹਨਾਂ ਨੇ ਗੱਲ ਕਹੀ ਸੀ ਕਿ ਅਸੀਂ ਆਪ 50 ਦਿਆ ਕਰਾਂਗੇ। ਦੂਜੀ ਮੈਂ ਥੋੜੀ ਜਿਹੀ ਮਾਨ ਸਾਹਿਬ ਨੂੰ ਫੇਰ ਚੇਤੇ ਕਰਾਉਣਾ ਚਾਹੁੰਦਾ, ਕਈ ਵਾਰ ਮੁੱਖ ਮੰਤਰੀ ਬਣਿਆ ਬੰਦੇ ਦਾ ਥੋੜਾ ਜਿਹਾ ਜਿਹੜਾ ਯਾਦ ਸ਼ਕਤੀ ਹੁੰਦੀ ਘਟ ਜਾਂਦੀ ਏ। ਇਹਨਾਂ ਨੇ ਕਿਹਾ ਸੀ ਕਿ ਜਿੱਥੇ ਨੁਕਸਾਨ ਹੋਏਗਾ ਗਰਦੌਰੀਆਂ ਬਾਅਦ ਚ ਹੋਣਗੀਆਂ, ਅਸੀਂ ਪਹਿਲੇ ਪੈਸੇ ਘਲਾ, ਗਰਦੌਰੀਆਂ ਬਾਅਦ ਚ ਹੁੰਦੀਆਂ ਰਹੇ। ਚਲੋ ਅਸੀਂ ਇਹ ਵੀ ਗੱਲ ਕਹਿੰਦੇ ਆ ਕਿ ਮਾਨ ਸਾਹਿਬ ਸਾਰੇ ਨਾ ਸਹੀ, 50,000 ਜਾਂ 51 ਦਾ ਜਿਹੜਾ ਟੋਟਲ ਖਰਾਬਾ ਹੈ ਉਹਦੇ ਅੱਧੇ ਪੈਸੇ ਪਹਿਲੇ ਘਲਾ ਦਿਓ, ਅੱਧੇ ਗਰਦੌਰੀਆਂ ਤੋਂ ਬਾਅਦ ਘਲਾ। ਦੂਜੀ ਸਾਡੀ ਬੇਨਤੀ ਪੰਜਾਬ ਸਰਕਾਰ ਨੂੰ ਕਿ ਜਿਹਦੇ ਨਾਮ ਹੀ ਗਰਦੌਰੀ, ਕਿਉਂਕਿ ਇਹ ਸਾਰਾ ਦਰਿਆ ਦਾ ਏਰੀਆ ਹੈ, ਮੇਰੇ ਏਰੀਆ ਦੇ ਵਿੱਚ ਵੀ ਦਰਿਆ ਸੇਮ ਹੀ ਵਗਦਾ। ਅਸੀਂ ਬਿਆਸ ਦੇ ਕੰਢੇ ਤੇ ਬੈਠੇ ਹਾਂ। ਕੱਲ ਮੈਂ ਆਪਣਾ ਉਸ ਏਰੀਆ ਜਾਣਾ, ਫਿਰ ਤਰਨਤਾਰਨ ਜਾਣਾ, ਫਿਰ ਫਾਜ਼ਿਲਕਾ, ਫਿਰੋਜ਼ਪੁਰ ਤੇ ਫਿਰ ਘੱਗਰ ਤੇ ਵੀ ਪਹੁੰਚਣਾ, ਪਟਿਆਲਾ ਸੰਗਰੂਰ ਵਾਲੀ ਬੈਲਟ। ਸਾਰੇ ਕਿਸਾਨਾਂ ਦੀ ਇੱਕੋ ਡਿਮਾਂਡ ਹੈ ਕਿ ਭਾਵੇਂ ਖੇਤ ਮਜ਼ਦੂਰ ਹੈ, ਭਾਵੇਂ ਕਿਸੇ ਨੇ ਠੇਕੇ ਤੇ ਪੈਲੀ ਲਈ ਹੈ, ਜਿਹਦੇ ਨਾਂ ਤੇ ਗਰਦੌਰੀ ਹੈ ਉਹ ਤੁਸੀਂ ਗਰਦੌਰੀ ਵਾਲੇ ਨੂੰ 50-51 ਹਜ਼ਾਰ ਰੁਪਈਆ ਦਿਓ, ਕਿਉਂਕਿ ਇਹਦੇ ਵਿੱਚ 60-40 ਦੀ ਰੇਸ਼ੋ ਵਿੱਚ ਪੈਸੇ ਮਿਲਦੇ। 60% ਸੈਂਟਰ ਪਾਏਗੀ ਤੇ 40 ਸੂਬਾ ਪਾਏਗਾ। ਤੇ ਬਟ ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ, ਕਿਰਪਾ ਕਰਕੇ ਕਿਸੇ ਕੋਲੋਂ ਮੰਗੋਗੇ ਤੇ ਕੋਈ ਪੈਸੇ ਦੇਗਾ। ਤੁਸੀਂ ਹੁਣ ਸੈਂਟਰ ਦੀ ਸਰਕਾਰ ਕੋਲੋਂ ਆਪਣਾ ਹੱਕ ਮੰਗੋ, 60% ਹੱਕ ਮੰਗੋ ਤੇ 40 ਆਪ ਪਾਓ। ਤੁਸੀਂ ਤੇ ਆਪ ਮਾਨ ਸਾਹਿਬ ਬਹੁਤ ਦਫਾ ਇਹ ਗੱਲ ਕਹੀ ਹੈ, ਜੋ ਪਿਛਲੀਆਂ ਸਰਕਾਰਾਂ ਦੇ ਫਾਈਨੈਂਸ ਮਿਨਿਸਟਰ ਕਹਿੰਦੇ ਸੀ ਕਿ ਸਾਡੇ ਕੋਲ ਖਜ਼ਾਨੇ 'ਚ ਪੈਸੇ ਨਹੀਂ, ਤੁਸੀਂ ਕਹਿੰਦੇ ਉਹ ਖਜ਼ਾਨਾ ਥੋੜਾ ਹੁੰਦਾ, ਉਹ ਤੇ ਪੀਪਾ ਹੁੰਦਾ, ਜਿਹਦੇ ਵਿੱਚ ਕੁਝ ਵੀ ਨਾ ਹੋਏ ਉਹਨੂੰ ਤੇ ਪੀਪਾ ਕਿਹਾ ਜਾਂਦਾ। ਪੈਸੇ ਦੀ ਕਮੀ ਤੇ ਕਦੀ ਹੋਈ ਨਹੀਂ। ਮੈਂ ਤੁਹਾਨੂੰ ਦੁਹਰਾਉਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਤੇ ਪਿੱਛੇ ਇਹ ਵੀ ਗੱਲ ਕਹੀ ਕਿ ਬੱਕਰੀਆਂ ਕੁੱਕੜੀਆਂ ਮੱਝਾਂ, ਗਾਵਾਂ, ਸਾਰਿਆਂ ਦੇ ਮੈਂ ਪੈਸੇ ਦਊਂ ਜੇ ਨੁਕਸਾਨ ਹੋਏਗਾ। ਇੱਥੇ ਤੇ ਡੰਗਰ ਵਿਚਾਰੇ ਕਈ ਕਈ ਦਿਨਾਂ ਦੇ ਪੱਠਿਆਂ ਤੋਂ ਬਿਨਾਂ ਬੈਠੇ ਨੇ, ਭੁੱਖੇ ਬੈਠੇ ਨੇ। ਉਹਨਾਂ ਨੂੰ ਫੋਡਰ ਦੀ ਲੋੜ ਹੈ, ਪੱਠਿਆਂ ਦੀ ਲੋੜ ਹੈ, ਖਲ ਦੀ ਲੋੜ ਹੈ, ਮਦਦ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ। ਕਿਸਾਨਾਂ ਨੂੰ, ਸਾਡੇ ਡੰਗਰਾਂ ਨੂੰ ਦਵਾਈਆਂ ਦੀ ਲੋੜ ਹੈ। ਦੱਸੋ ਰਿਲੀਫ ਕੈਂਪ ਕਦੋਂ ਆਏਗਾ? ਇਹ ਤੇ 10 ਅੱਜ ਆਇਆ ਤੇ ਦੋ ਤੁਸੀਂ ਮੰਤਰੀ ਮੇਰੇ ਤੋਂ ਅੱਧਾ ਘੰਟਾ ਪਹਿਲੇ ਘਲਾਤੇ ਨੇ। ਇਹ ਦੱਸੋ ਇਹਨਾਂ ਨੂੰ, ਮੈਡੀਕਲ ਕੈਂਪ ਬੰਦਿਆਂ ਵਾਸਤੇ, ਔਰਤਾਂ ਵਾਸਤੇ, ਬੱਚਿਆਂ ਵਾਸਤੇ, ਡੰਗਰਾਂ ਵਾਸਤੇ ਕਦੋਂ ਲੱਗੇਗਾ? ਕੀ ਦਵਾਈਆਂ ਫ੍ਰੀ ਚ ਹੋਣਗੀਆਂ? ਕਿਰਪਾ ਕਰਕੇ ਅਸੀਂ ਤੁਹਾਨੂੰ ਗੁਜ਼ਾਰਿਸ਼ ਕਰਨੇ ਆ, ਹੱਥ ਜੋੜਨੇ ਆ, ਤਾਮਿਲਨਾਡੂ ਤੋਂ ਆਜੋ, ਬਾਹਰ ਆਜੋ। ਹੁਣ ਇੱਥੇ ਲੋਕ ਤੁਹਾਨੂੰ ਉਡੀਕ ਰਹੇ ਨੇ। ਸੁਲਤਾਨਪੁਰ ਲੋਧੀ ਵੀ ਉਡੀਕਦੇ ਨੇ, ਗੁਰਦਾਸਪੁਰ ਵੀ ਉਡੀਕ ਰਹੇ ਨੇ, ਅੰਮ੍ਰਿਤਸਰ ਦੀ ਸਾਰੀ ਪੱਟੀ ਦੇ ਵਿੱਚ ਫਾਜ਼ਿਲਕਾ, ਅਬੋਹਰ ਤੋਂ ਲੈ ਕੇ ਘੱਗਰ ਦੇ ਦਰਿਆ ਦੇ ਕੰਢੇ ਤੇ ਬੈਠੇ ਲੋਕ, ਤੁਹਾਡਾ ਆਪਣਾ ਪਿੰਡ ਵੀ ਮਾਨਸਾ ਪਤਾ ਕਰ ਲਿਓ, ਕੱਲ ਦਾ ਤੁਹਾਡਾ ਪਿੰਡ ਵੀ ਡੁੱਬ ਗਿਆ ਜੀ। ਸਤੌਜ ਜਿਹੜਾ ਡੁੱਬਿਆ, ਉਹ ਵਾਪਸ ਹਾਲ ਪੁੱਛੋ ਲੋਕਾਂ ਦਾ, ਮਦਦ ਕਰੋ। ਤੋ ਇੰਨੀ ਹੀ ਮੈਂ ਪ੍ਰੈਸ ਦੇ ਜ਼ਰੀਏ, ਮੈਨੂੰ ਪਤਾ ਕਿ ਮੇਰੀ ਗੱਲ ਸੁਣਦੇ ਹੋਣਗੇ। ਇੰਟੈਲੀਜੈਂਸ ਵਾਲੇ 8-7 ਇੱਥੇ ਵੀ ਖਲੋਤੇ ਨੇ ਲਾਲ ਪੱਗਾਂ ਬੰਨ੍ਹ ਕੇ, ਉਹ ਦੱਸ ਹੀ ਰਹੇ ਹੋਣੇ ਇਹਨਾਂ ਨੂੰ ਕਿ ਬਾਜਵਾ ਸਾਹਿਬ ਕਹਿ ਕੇ ਕੀ ਗਏ। ਤੇ ਮੇਰਾ ਆਉਣ ਦਾ ਮਕਸਦ ਵੀ ਇਹੀ ਹੈ ਕਿ ਅੰਨੀ ਬੋਲੀ ਗੁੰਗੀ ਸਰਕਾਰ ਨੂੰ ਜਗਾਣਾ ਇੱਥੇ ਆ। ਇਹ ਜਾਗੋ, ਕੰਨ ਖੋਲੋ, ਅੱਖਾਂ ਆਪਣੀਆਂ ਖੋਲੋ, ਅੱਖਾਂ ਸਾਫ਼ ਕਰੋ, ਗਿੱਡ ਗੁੱਡ ਇਹਦੇ ਚੋਂ ਕੱਢੋ ਤੇ ਵੇਖੋ ਲੋਕਾਂ ਦਾ ਹਾਲ ਕੀ ਹੈ ਮਾਨ ਸਾਹਿਬ।
ਬਾਜਵਾ ਸਾਹਿਬ, ਪੱਕਾ ਹੱਲ ਨਹੀਂ ਜੀ ਇਹਦਾ ਕੋਈ? ਲੋਕ ਪੱਕੇ ਹੱਲ ਦੀ ਮੰਗ ਕਰਦੇ ਵੀ ਕਿ ਜੇ ਹਰ ਵਾਰ ਇਦਾਂ ਹੁੰਦਾ।
ਦੇਖੋ ਮੇਰੀ, ਪੱਕਾ ਵੀ ਹੋਏਗਾ, ਪਹਿਲੇ ਇਹਨਾਂ ਨੂੰ ਤੋੜ ਲਈਏ, ਕੋਈ ਚੰਗਾ ਬੰਦਾ ਆਏਗਾ, ਪੱਕਾ ਹੱਲ ਵੀ ਕਰੇਗਾ।
ਸਾਹਮਣੇ ਦੇਖੀਏ ਜੀ।
ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ 1962 ਦੇ ਵਿੱਚ ਬੰਨ ਬਣਾਉਣੇ ਸ਼ੁਰੂ ਕੀਤੇ ਸੀ, ਇਹ ਉਹਨਾਂ ਦੀ ਦੇਣ ਹੈ। ਫੇਰ ਕੋਈ ਚੰਗਾ ਬੰਦਾ ਆਏਗਾ, ਉਹ ਇਹਨਾਂ ਨੂੰ ਪੱਕਿਆਂ ਇਹਦਾ ਪੱਕੇ ਤੌਰ ਹੱਲ ਕਰੇਗਾ। ਪੱਕੇ ਹੱਲ ਦੀ ਲੋੜ ਹੈ। ਦਰਿਆਵਾਂ ਨੂੰ ਉਹ ਵੀ ਕਹਿੰਦੇ ਸੀ, ਪਹਿਲੇ ਡੰਗਰਾਂ ਨੂੰ ਨਕੇਲਾਂ ਪੈਂਦੇ ਸੁਣੀਆਂ ਹੋਣਗੀਆਂ, ਕਦੀ ਦਰਿਆਵਾਂ ਨੂੰ ਨਕੇਲ ਪੈਂਦੇ ਨਹੀਂ ਸੀ ਸੁਣੀ। ਸਰਦਾਰ ਪ੍ਰਤਾਪ ਸਿੰਘ ਨੇ ਦਰਿਆਵਾਂ ਨੂੰ ਵੀ ਨਕੇਲ ਪਾਈ ਸੀ। ਹੁਣ ਫੇਰ ਆਏਗਾ ਕੋਈ ਆਦਮੀ,
ਚੰਗਾ ਬੰਦਾ ਭਾਵ ਕਾਂਗਰਸ ਪਾਰਟੀ।
ਕੋਈ ਚੰਗਾ ਬੰਦਾ ਆਏਗਾ, ਉਹ ਲੋਕਾਂ ਨੇ ਵੇਖੋ, ਮੇਰੀ ਗੱਲ ਸੁਣੋ, ਇਹ ਸਾਰੀਆਂ ਚੀਜ਼ਾਂ ਲੋਕਾਂ ਤੇ ਮੁਨਹਸਰ, ਇਹ ਲੋਕਾਂ ਤੇ ਮੁਨਹਸਰ ਨੇ।
ਪ੍ਰਤਾਪ ਸਿੰਘ ਬਾਜਵਾ, ਪ੍ਰਤਾਪ ਸਿੰਘ ਕੈਰੋਂ ਬਣਨਗੇ।
ਲੋਕ ਜੋ ਵੀ ਫੈਸਲਾ ਕਰਨਗੇ ਉਹ ਸਾਰਿਆਂ ਦੇ ਸਿਰ ਮੱਥੇ ਫੈਸਲਾ ਹੋਏਗਾ। ਮੈਂ ਐਜ਼ ਲੀਡਰ ਆਫ ਆਪੋਜੀਸ਼ਨ ਜਿਹੜਾ ਮੇਰਾ ਰੋਲ ਹੈ ਡਟ ਕੇ ਲੋਕਾਂ ਦੀ ਗੱਲ ਰੱਖਣੀ, ਅਸੈਂਬਲੀ 'ਚ ਵੀ ਪਹਿਲੇ ਰੱਖੀ ਹੈ। ਤਾਂ ਮੈਨੂੰ ਅਫਸੋਸ ਹੈ ਇਸ ਗੱਲ ਦਾ, ਗੋਇਲ ਸਾਹਿਬ ਜਿਹੜੇ ਇਰੀਗੇਸ਼ਨ ਦੇ ਮੰਤਰੀ ਨੇ, ਇਹਨਾਂ ਨੇ ਐਸੇ ਸੈਸ਼ਨ 'ਚ ਮਹੀਨਾ ਸਵਾ ਮਹੀਨਾ ਪਹਿਲੇ ਵਿਸ਼ਵਾਸ ਦਿਵਾਇਆ ਸੀ। ਮੈਂ ਇਹ ਗੱਲ ਚੁੱਕੀ ਸੀ, ਇਹਨਾਂ ਨੇ ਗੱਲ ਕਹੀ ਸੀ, ਬਾਜਵਾ ਸਾਹਿਬ 8000 ਕਿਲੋਮੀਟਰ ਪੰਜਾਬ ਦੇ ਵਿੱਚ ਦਰਿਆਵਾਂ ਦੇ ਵਿੱਚ ਡਰੇਨਾਂ ਨੇ, ਮੰਡ ਏਰੀਆ ਦੇ ਵਿੱਚ, ਜਿਸ ਤਰ੍ਹਾਂ ਸਾਡਾ ਆਪਣਾ ਬੇਟ ਦਾ ਏਰੀਆ, 8000 ਕਿਲੋਮੀਟਰ। ਉਹਨਾਂ ਕਹਤਾ ਸਾਰੀਆਂ ਅਸੀਂ ਸਾਫ਼ ਕਰਾਤੀਆਂ ਤੇ 74 ਜਗ੍ਹਾ ਤੇ ਇੱਥੇ ਬੰਦ ਨੇ। ਉਹਨਾਂ ਬੰਦਾਂ ਨੂੰ ਮਜ਼ਬੂਤ ਕਰਨ ਦੇ ਕੁਝ ਤਕਰੀਬਨ 250 ਕਰੋੜ ਰੁਪਏ ਦਾ ਖਰਚਾ ਕਹਿੰਦੇ ਸੀ ਕਰਦੇ, ਤੁਹਾਡੇ ਸਾਹਮਣੇ ਹੀ ਹੈ।
ਮਿੰਟੋ ਮਿੰਟ ਬੰਦ ਜਿਹੜੇ ਨੇ ਬੰਦ ਖਿੱਲਰ ਗਏ ਨੇ। ਡਰੇਨਾਂ ਜਿਹੜੀਆਂ ਨੇ ਟੋਟਲ ਚੋਕਡ ਡਰੇਨ, ਕੋਈ ਵੀ ਡਰੇਨ ਸਾਫ਼ ਨਹੀਂ, ਕਿਉਂਕਿ ਜੇ ਡਰੇਨ ਸਾਫ਼ ਹੁੰਦੀ ਤੇ ਆਟੋਮੈਟਿਕਲੀ ਇਹ ਪਾਣੀ ਜਿਹੜਾ ਸੀ ਇਹ ਹਾਈ ਸੀਜ਼ ਨੂੰ ਦਰਿਆਵਾਂ ਦੇ ਜ਼ਰੀਏ ਸਮੁੰਦਰਾਂ ਨੂੰ ਨਿਕਲ ਜਾਣਾ ਸੀ। ਮੈਂ ਕੱਲ ਤੱਕ ਦੱਸਣਾ ਚਾਹੁੰਦਾ, ਮਾਧੋਪੁਰ ਜਿੱਥੋਂ ਅਪਰ ਬਾਰੀ ਦੁਆਬ ਕਨਾਲ ਨਿਕਲਦੀ, ਕੱਲ ਉਥੋਂ ਮੇਰੇ ਮਿੱਤਰ ਨੇ, ਕਿਉਂਕਿ ਮੇਰਾ ਹੀ ਏਰੀਆ ਪਠਾਨਕੋਟ ਵਾਲਾ, ਮੈਨੂੰ ਉਹਨਾਂ ਦੱਸਿਆ ਕਿ ਬਾਜਵਾ ਸਾਹਿਬ 20 ਗੇਟ ਨੇ ਵੱਡੇ, ਜਿਹੜਾ ਪਾਣੀ ਪਾਕਿਸਤਾਨ ਨੂੰ ਕੱਢੀਦਾ, ਮੇਨਟੇਨੈਂਸ ਤੇ ਪੈਸੇ ਨਹੀਂ ਲੱਗੇ, ਮੇਨਟੇਨ ਨਹੀਂ ਕੀਤੇ। ਤੁਹਾਨੂੰ ਪਤਾ ਜਿਹੜਾ ਗੇਟ ਪੱਕੇ ਤੌਰ ਪਾਣੀ 'ਚ ਰਹਿੰਦਾ ਉੱਥੇ ਜੰਗਾਲ ਲੱਗਦਾ, ਕਈ ਪ੍ਰੋਬਲਮਸ ਆਉਂਦੀਆਂ। ਨਿਰੇ ਕੱਲ 8 ਗੇਟ ਖੁੱਲ ਸਕੇ ਨੇ, 12 ਗੇਟ ਹੀ ਨਹੀਂ ਖੁੱਲੇ। ਉਹ ਸਾਰਾ ਪਾਣੀ ਦਰਿਆ ਦਾ ਜਿਹੜਾ ਉਹ ਫਿਰ ਇੱਧਰ ਉੱਭਰ ਕੇ ਜਿਹੜਾ ਇਹ ਮਾਧੋਪੁਰ ਤੇ ਸਾਰੀ ਬੈਲਟ ਦੇ ਵਿੱਚ ਪਠਾਨਕੋਟ ਵਾਲੀ ਤੇ ਆ ਗਈ। ਸੋ ਕਿਰਪਾ ਕਰਕੇ ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ ਚਾਹੁੰਦੇ, ਅਸੀਂ ਯਾਦ ਹੀ ਕਰਾਉਣਾ ਚਾਹੁੰਦੇ ਹਾਂ ਕਿ ਮਾਨ ਸਾਹਿਬ ਵੱਡੀਆਂ ਜ਼ਿੰਮੇਵਾਰੀਆਂ ਨੇ, ਇਹ ਹਰ ਸਾਲ ਇਹ ਕੰਮ ਹੁੰਦਾ ਹੈ। ਪਿਛਲੇ ਸਾਲ ਬਹੁਤ ਵੱਡੇ ਨੁਕਸਾਨ ਪਹਿਲੇ ਵੀ ਹੋਏ। ਮੈਨੂੰ ਤੇ ਡਰ ਹੈ, ਅਸੀਂ ਗੁਰੂ ਮਹਾਰਾਜ ਸਾਹਿਬ ਕੋਲ ਅਰਦਾਸ ਕਰਦੇ ਹਾਂ ਕਿਤੇ 88 ਵਾਲੇ ਹਾਲਾਤ ਨਾ ਬਣ। ਜਿਸ ਕਿਸਮ ਦੀ ਬਰਸਾਤ ਦਾ ਕੁਦਰਤੀ, ਇਹ ਵੀ ਨਹੀਂ ਅਸੀਂ ਕਹਿੰਦੇ, ਬਟ ਗਵਰਨਮੈਂਟਸ ਨੂੰ ਪ੍ਰਿਪੇਅਰਡ ਹੋਣਾ ਚਾਹੀਦਾ।
ਮੈਂ ਸਰ, ਤੁਹਾਡੇ ਵੱਲੋਂ ਕੀ ਅੱਜ ਰਾਹਤ ਪ੍ਰਦਾਨ ਕੀਤੀ ਜਾ ਰਹੀ ਹੈ ਪ੍ਰਭਾਵਿਤ ਲੋਕਾਂ ਨੂੰ?
ਵੇਖੋ, ਅਸੀਂ ਮੇਰੀ ਸੁਣ ਲਓ, ਪਹਿਲੇ ਤੇ ਅਸੀਂ ਔਨ ਸਪੌਟ ਸਾਰੀ ਸਿਚੁਏਸ਼ਨ ਨੂੰ ਸਟੱਡੀ ਕਰਕੇ ਮੈਂ ਅੱਜ ਹੀ ਗਵਰਨਮੈਂਟ ਆਫ ਪੰਜਾਬ ਦੇ ਨਾਲ ਵੀ, ਗਵਰਨਰ ਸਾਹਿਬ ਨਾਲ ਵੀ ਗੱਲ ਕਰਾਂਗਾ। ਨੰਬਰ 2, ਸਾਰਿਆਂ ਨਾਲੋਂ ਵੱਡੀ ਗੱਲ, ਨਾਲ ਅਸੀਂ ਜੋ ਤਿਲ ਫੁੱਲ ਦੀ ਲੋੜ ਹੈ, ਮੈਂ ਇਹਨਾਂ ਨੂੰ ਇਸ ਗੱਲ ਦਾ ਵਾਅਦਾ ਕੀਤਾ, ਮੈਡੀਕਲ ਕੈਂਪ ਲਾਵਾਂਗੇ। ਜੋ ਤੁਹਾਨੂੰ ਸਪੋਰਟ ਦੀ ਲੋੜ ਪੈਗੀ, ਅੱਜ ਰਾਸ਼ਨ ਦੀ ਲੋੜ ਹੈ, ਕੋਈ ਦਵਾਈ ਦੀ ਲੋੜ ਹੈ, ਕੋਈ ਤੁਹਾਨੂੰ ਮਾਲੀ ਲੋੜ ਹੈ, ਅਸੀਂ ਆਪ ਜਾਵਾਂਗੇ। ਦੋ ਵੱਡੀਆਂ ਗੱਡੀਆਂ ਅਸੀਂ ਮੰਗਵਾਈਆਂ ਨੇ ਜਿਹੜੀਆਂ ਗਵਰਨਮੈਂਟ ਆਫ ਪੰਜਾਬ ਇੱਥੇ ਪ੍ਰੋਵਾਈਡ ਨਹੀਂ ਕਰ ਸਕਿਆ। ਉਹਦੇ ਵਿੱਚ ਕਿਸੇ ਨੇ ਪਿੰਡਾਂ ਚੋਂ ਆਹ ਜਿਹੜੇ 16 ਪਿੰਡ ਨੇ, ਜਿਹੜੇ ਇੱਕ ਟਾਪੂ ਦਾ ਰੂਪ, ਸ਼੍ਰੀਲੰਕਾ ਵਰਗੇ ਟਾਪੂ ਦਾ ਰੂਪ ਲੈ ਗਏ ਨੇ, ਉਹਨਾਂ ਚੋਂ ਕਿਸੇ ਨੇ ਨਿਆਣੇ ਸ਼ਿਫਟ ਕਰਨੇ ਨੇ, ਕਿਸੇ ਨੇ ਬਜ਼ੁਰਗ ਸ਼ਿਫਟ ਕਰਨੇ, ਕੋਈ ਸਮਾਨ ਸ਼ਿਫਟ ਕਰਨਾ ਹੈ। ਓਨੀ ਦੇਰ ਗੱਡੀਆਂ ਇੱਥੇ ਰਹਿਣਗੀਆਂ, ਪਰਮਨੈਂਟ ਤੇ ਨਹੀਂ ਰਹਿ ਸਕਦੀ, ਚੰਦ ਦਿਨਾਂ ਵਾਸਤੇ, ਕਿਉਂਕਿ ਇਹੀ ਗੱਡੀਆਂ ਫਿਰ ਗੁਰਦਾਸਪੁਰ ਵੀ, ਅੰਮ੍ਰਿਤਸਰ ਵੀ, ਹਰ ਜਗ੍ਹਾ ਲੋੜ ਹੈ। ਉਹ ਗੱਡੀਆਂ ਇੱਥੇ ਪਿੱਛੇ ਮੇਰਾ ਖਿਆਲ ਇੱਕ 50-100 ਗਜ਼ ਤੇ ਨੇ ਆ ਰਹੀਆਂ ਨੇ। ਆ ਪਿੱਛੇ ਆ ਗੱਡੀਆਂ ਦਾ ਰਸ਼ ਹੋਣ ਕਾਰਨ ਪਿੱਛੇ ਰੋਕ ਲਿਆ। ਉਹਨਾਂ ਗੱਡੀਆਂ ਤੇ ਹੀ ਅਸੀਂ ਹੁਣ ਪਿੰਡਾਂ ਵਿੱਚ ਜਾਣਾ ਹੈ। ਜੋ ਵੀ ਰਾਹਤ ਇਹ ਚਾਹਣਗੇ, ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ।